ਖੇਤਾਂ 'ਚ ਤੇਂਦੂਆ ਦਿਖਣ ਨਾਲ ਲੋਕਾਂ 'ਚ ਮਚੀ ਦਹਿਸ਼ਤ।
ਤੇ ਮੈਂ ਆਪਣੀ ਪੈਲੀ ਵਾਹਿਆ ਕਰਦਾ ਸੀ, ਸੁਹਾਗਾ ਮਾਰਿਆ ਕਰਦਾ ਸੀ ਤੇ ਅੱਗੇ ਦੇਖਿਆ ਤਾਂ ਤੇਂਦੂਆ।
ਪੂਰਾ ਪਿੰਡ ਹੋ ਗਿਆ ਇਕੱਠਾ।
ਇੱਕ ਜ਼ਿਮੀਂਦਾਰ ਕ- ਕਣਕ ਬੀਜਣ ਵਾਸਤੇ ਸੁਹਾਗਾ ਟਰੈਕਟਰ ਨਾਲ ਫੇਰ ਰਿਹਾ ਸੀ ਤੇ ਉਹਨੂੰ ਇੱਕ ਕਮਾਦ ਦੇ ਕਿਨਾਰੇ ਤੇ ਖੇਤ ਦੇ ਵਿੱਚ ਬੰਨੇ ਦੇ ਨਾਲ ਇੱਕ ਤੇਂਦੂਆ ਟਾਈਪ ਦਿਖਾਈ ਜਾਨਵਰ ਦਿੱਤਾ।
ਪਿੰਡ ਵਾਲਿਆਂ ਨੂੰ ਪਈਆਂ ਭਾਜੜਾਂ।
ਮੰਗ ਕਰਦੇ ਫੋਰੈਸਟ ਦੇ ਵੀ ਇਹਨੂੰ ਪਕੜ ਕੇ ਲੈ ਜਾਣ, ਪਕੜ ਕੇ। ਲਾਗੇ ਲਾਗੇ ਘਰ ਹੈਗੇ, ਸਾਂ ਪਾਲੀਆਂ ਬਾਣੀਆਂ।
ਖੇਤਾਂ 'ਚ ਕੰਮ ਕਰਦੇ ਕਿਸਾਨ ਨੇ ਭੱਜ ਕੇ ਬਚਾਈ ਜਾਨ।
ਕਿਉਂਕਿ ਲਾਗੇ ਕਮਾਂਦਾ ਕਮਾਦ ਦੀ ਖੇਤੀ ਜ਼ਿਆਦਾ ਹੈ, ਕਮਾਦ ਵਿੱਚ ਵੜਨ ਦੇ ਨਾਲ ਫਿਰ ਕਾਬੂ ਕਰਨਾ ਮੁਸ਼ਕਲ ਹੋ ਜਾਣਾ ਤੇ ਇਸੇ ਕਰਕੇ ਜਿਹੜੇ ਡਿਪਾਰਟਮੈਂਟ ਦੇ ਆ, ਜਲਦੀ ਤੋਂ ਜਲਦੀ ਆਣ ਕੇ ਇਹਨੂੰ ਕੈਪਚਰ ਕਰ ਲੈਣ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। HOSHIARPUR ਦੇ ਹਲਕਾ ਮੁਕੇਰੀਆਂ ਦੇ ਪਿੰਡ ਗੁੱਜਰ ਕਤਰਾਲਾ ਦੇ ਵਿੱਚ ਤੇਂਦੂਆ ਦੇਖਣ ਨੂੰ ਮਿਲਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਖੇਤਾਂ ਦੇ ਵਿੱਚ ਜਿਹੜਾ ਇਹ ਤੇਂਦੂਆ ਦੇਖਿਆ ਗਿਆ। ਇੱਕ ਕਿਸਾਨ ਜਿਹੜਾ ਹੈ ਆਪਣੇ ਖੇਤਾਂ ਦੇ ਵਿੱਚ ਕੰਮ ਕਰਨ ਲਈ ਆਉਂਦਾ ਤਾਂ ਉਹ ਤੇਂਦੂਆ ਦੇਖ ਕੇ ਉੱਥੋਂ ਭੱਜ ਜਾਂਦਾ ਅਤੇ ਹੋਰ ਪਿੰਡ ਵਾਸੀਆਂ ਨੂੰ ਇਕੱਠਾ ਕਰ ਲਿਆਂਦਾ। ਪਿੰਡ ਵਾਸੀ ਵੀ ਮੌਕੇ ਤੇ ਇਕੱਠੇ ਹੋ ਗਏ ਅਤੇ ਪਿੰਡ ਵਾਸੀਆਂ ਨੂੰ ਵੀ ਭਾਜੜਾਂ ਪੈ ਗਈਆਂ। ਜੀ ਹਾਂ, ਇਹ ਤੇਂਦੂਆ ਦੇਖ ਕੇ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਫੈਲ ਗਈ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਤੇਂਦੂਏ ਨੂੰ ਜਿਹੜੀ ਆ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਤੇਂਦੂਆ ਜਿਹੜਾ ਆ ਜ਼ਖਮੀ ਹੈ ਤੇ ਜਿਹੜਾ ਇਹ ਕਿਸਾਨ ਆ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਹੁੰਦਾ, ਇਹ ਆਪਣੀ ਜਾਨ ਬਚਾ ਕੇ ਜਿਹੜਾ ਆ ਉੱਥੇ ਹੀ ਟਰੈਕਟਰ ਛੱਡ ਕੇ ਭੱਜ ਜਾਂਦਾ ਅਤੇ ਪੂਰੇ ਪਿੰਡ ਦੇ ਲੋਕਾਂ ਨੂੰ ਇਕੱਠਾ ਕਰ ਲਿਆਂਦਾ ਹੈ। ਪੂਰਾ ਪਿੰਡ ਜਿਹੜਾ ਹੈ ਉੱਥੇ ਇਕੱਠਾ ਹੋ ਜਾਂਦਾ ਹੈ। ਉਹਨਾਂ ਦੇ ਵੱਲੋਂ ਜੰਗਲਾਤ ਵਿਭਾਗ ਨੂੰ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ ਅਤੇ ਲਗਾਤਾਰ ਇਸ ਤੇਂਦੂਏ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਸ ਤੇਂਦੂਏ ਨੂੰ ਦੇਖਣ ਤੋਂ ਬਾਅਦ ਲੋਕਾਂ ਦੇ ਵਿੱਚ ਜਿਹੜਾ ਹੈ ਡਰ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਇਹ HOSHIARPUR ਦੇ ਹਲਕਾ ਮੁਕੇਰੀਆਂ ਦੇ ਪਿੰਡ ਵਿੱਚ ਇਹ ਤੇਂਦੂਆ ਦੇਖਿਆ ਗਿਆ। ਜੀ ਹਾਂ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ ਤੇ ਇਸ ਤੇਂਦੂਏ ਨੂੰ ਜਿਹੜੀ ਹੈ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਸੰਬੰਧੀ ਉੱਥੇ ਮੌਜੂਦ ਲੋਕਾਂ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਮੇਰਾ ਨਾਂ ਜੀ ਅਨਿਲ ਕਟੋਚ, ਪਿੰਡ ਗੁੱਜਰ ਕਤਰਾਲਾ। ਤੇ ਮੈਂ ਆਪਣੀ ਪੈਲੀ ਵਾਹਿਆ ਕਰਦਾ ਸੀ, ਸੁਹਾਗਾ ਮਾਰਿਆ ਕਰਦਾ ਸੀ ਤੇ ਅੱਗੇ ਦੇਖਿਆ ਤਾਂ ਤੇਂਦੂਆ। ਤੇ ਫਿਰ ਸਾਰਿਆਂ ਨੂੰ ਫੋਨ ਫਾਨ ਕੀਤੇ ਅਸੀਂ ਤੇ ਤੁਸੀਂ ਵੀ ਹੁਣ ਇੱਥੇ ਆਏ ਆ ਤਾਂ ਦੇਖੋ ਸਾਰੇ ਲੋਕੀ ਇਕੱਠੇ ਹੋਏ ਆ। ਤੇ ਫੋਰੈਸਟ ਨੂੰ ਵੀ ਕੀਤਾ ਫੋਨ, ਉਹ ਕਹਿੰਦੇ ਸੀ ਆਉਂਦੇ ਆ ਥੋੜੀ ਦੇਰ ਤੱਕ। ਅਸੀਂ ਟਰੈਕਟਰ ਤੇ ਗਏ ਸੀ, ਦੋ ਬੰਦੇ ਸੀ ਤੇ ਉਹ ਹਿੰਸਕ ਹੋਇਆ ਸੀ, ਭੱਜਿਆ ਤਾਂ ਨਹੀਂ, ਉੱਠ ਨਹੀਂ ਹੋਇਆ ਕਰਦਾ ਸੀ ਉਹਦੇ ਕੋਲੋਂ, ਉਦਾਂ ਹੀ ਉਹ ਚੁਬਾਰਾ ਖੋਲ ਕੇ ਆਪਣਾ ਇਹ ਕਰਿਆ ਕਰਦਾ ਸੀ। ਇਹ ਤਾਂ ਚਲੋ ਬਚਾ ਹੀ ਰਿਹਾ। ਅਸੀਂ ਤਾਂ ਇਹ ਹੈ ਵੀ ਮੰਗ ਕਰਦੇ ਫੋਰੈਸਟ ਦੇ ਵੀ ਇਹਨੂੰ ਪਕੜ ਕੇ ਲੈ ਜਾਣ, ਪਕੜ ਕੇ।
ਲਾਗੇ ਲਾਗੇ ਘਰ ਹੈਗੇ, ਸਾਂ ਪਾਲੀਆਂ ਬਾਣੀਆਂ, ਪਾਣੀ ਦੇਖਣਾ ਤੇ ਡਰ ਹੀ ਹੈ ਤਾਂ ਰਾਤ ਦੇ ਨਾਣਾ। ਹਾਂਜੀ, ਦਹਿਸ਼ਤ ਦਾ ਮਾਹੌਲ ਬਣਿਆ ਪਿਆ ਇਸ ਵੇਲੇ।
ਮੈਂ ਸਰਪੰਚ ਮਦਨ ਲਾਲ, ਪਿੰਡ ਸੰਗੋ ਕਤਰਾਲਾ। ਸਾਡੇ ਪਿੰਡ 'ਚ ਇੱਕ ਜ਼ਿਮੀਂਦਾਰ ਕ- ਕਣਕ ਬੀਜਣ ਵਾਸਤੇ ਸੁਹਾਗਾ ਟਰੈਕਟਰ ਨਾਲ ਫੇਰ ਰਿਹਾ ਸੀ ਤੇ ਉਹਨੂੰ ਇੱਕ ਕਮਾਦ ਦੇ ਕਿਨਾਰੇ ਤੇ ਖੇਤ ਦੇ ਵਿੱਚ ਬੰਨੇ ਦੇ ਨਾਲ ਇੱਕ ਤੇਂਦੂਆ ਟਾਈਪ ਦਿਖਾਈ ਜਾਨਵਰ ਦਿੱਤਾ, ਜਿਸ ਨੂੰ ਉਸਨੇ ਸ- ਸਾਨੂੰ ਸਰਪੰਚ ਨੂੰ ਇਤਲਾਹ ਦਿੱਤੀ। ਸਰਪੰਚ ਦੁਆਰਾ ਜੰਗਲਾਤ ਮਹਿਕਮੇ ਤੇ ਐਸਐਚਓ ਮੁਕੇਰੀਆਂ ਨੂੰ ਇਸ ਚੀਜ਼ ਦੀ ਇਤਲਾਹ ਦਿੱਤੀ ਗਈ ਤੇ ਜਿਸ ਤਰ੍ਹਾਂ ਹੀ ਹੁਣ ਡਿਪਾਰਟਮੈਂਟ ਵਾਲੇ ਇਹਨੂੰ ਕਾਬੂ ਕਰਨ ਵਾਸਤੇ ਆਂਦੇ ਆ ਤੇ ਉਹ ਤੋਂ ਬਾਅਦ ਫਿਰ ਆਪਣੇ ਕਾਬੂ ਕਬਜ਼ੇ 'ਚ ਕਰਕੇ ਲੈ ਜਾਣਗੇ ਇਹਨੂੰ। ਨਹੀਂ, ਅਸੀਂ ਇਹ ਚਾਹੁੰਦੇ ਆ ਵੀ ਜਿਸ ਤਰ੍ਹਾਂ ਲੋਕ ਇਕੱਠੇ ਹੋ ਰਹੇ ਦੇਖਣੇ ਵਾਸਤੇ ਇਸ ਜਾਨਵਰ ਨੂੰ, ਤੇ ਕੋਈ ਜਾਨੀ ਮਾਲ ਦਾ ਨੁਕਸਾਨ ਅਜੇ ਤੱਕ ਤਾਂ ਹੋਇਆ ਨਹੀਂ ਹੈ। ਬਾਕੀ ਜਿੱਦਾਂ ਲੋਕ ਲਾਗੇ ਨਜ਼ਦੀਕ ਘਰ ਵੀ ਹੈਗੇ ਆ, ਘਰਾਂ ਨੂੰ ਵੀ ਖਤਰਾ ਜਾਂ ਪਿੰਡ ਵਾਸੀਆਂ ਨੂੰ ਵੀ, ਦੂਰੇ ਜਿਹੜੇ ਹਟਵੇਂ ਪਿੰਡ ਆ ਉਹਨਾਂ ਨੂੰ ਵੀ ਖਤਰਾ, ਕਿਉਂਕਿ ਲਾਗੇ ਕਮਾਂਦਾ ਕਮਾਦ ਦੀ ਖੇਤੀ ਜ਼ਿਆਦਾ ਹੈ। ਕਮਾਦ ਵਿੱਚ ਵੜਨ ਦੇ ਨਾਲ ਫਿਰ ਕਾਬੂ ਕਰਨਾ ਮੁਸ਼ਕਲ ਹੋ ਜਾਣਾ ਤੇ ਇਸੇ ਕਰਕੇ ਜਿਹੜੇ ਡਿਪਾਰਟਮੈਂਟ ਦੇ ਆ ਜਲਦੀ ਤੋਂ ਜਲਦੀ ਆਣ ਕੇ ਇਹਨੂੰ ਕੈਪਚਰ ਕਰ ਲੈਣ ਤੇ ਤਾਂ ਜੇ ਸ- ਪਿੰਡ ਵਾਸੀਆਂ ਦੀ ਜਾਂ ਨ- ਨ- ਨਜ਼ਦੀਕ ਜੋ ਘਰ ਹੈ ਉਹਨਾਂ ਦੀ ਜੋ ਟੈਨਸ਼ਨ ਨਾਲ ਮੁਕਤ ਹੋ ਜਾਣ।